ਉਹ ਚਿੱਟਾ ਵੇਚਦਾ ਪਿਆ ਸੀ ਨਾਲੇ ਪੈਸੇ ਕੱਢਿਆ ਮੁੰਡੇ ਦਾ ਉਹ।
ਅੱਛਾ।
ਨਾਲੇ ਚਾਰ ਪੰਜ ਬੰਦੇ ਵਿੱਚ ਚਲਾਇਆ ਇੱਧਰ ਕਰਦੇ ਕੰਮ ਨਹੀਂ ਕਰਦੇ ਸਹੀ ਵੀ ਮਾਰ ਖਾ ਕੇ ਬਹਿ ਜਾਂਦੇ ਨੇ
ਅੱਛਾ। ਉਹਨੂੰ ਕਦੀ ਕੰਪਲੇਂਟ ਕੀਤੀ ਤੁਸੀਂ
ਮੁਲਾਜ਼ਮ ਕਰਦੇ ਕੰਮ ਨਹੀਂ ਕਰਦੇ ਸਹੀ ਵੀ ਮਾਰ ਖਾ ਕੇ ਬਹਿ ਜਾਂਦੇ ਨੇ।
ਅੱਛਾ। ਨਹੀਂ, ਕਿਹਕੋ ਮਾਲ ਖਾ ਲੈਂਦੇ ਆ ਜਿਹੜੇ ਵੇਚਦੇ ਆ?
ਜਿਹੜੇ ਵੇਚਦੇ ਆ।
ਅੱਛਾ, ਉਹਨਾਂ ਕੋਲ ਪੁਲਿਸ ਵਾਲੇ ਮਾਲ ਖਾ ਕੇ ਚਲ ਜਾਂਦੇ ਆ। ਠੀਕ ਆ।
ਉਹ ਚਿੱਟਾ ਵੇਚਦਾ ਪਿਆ ਸੀ, ਨਾਲੇ ਪੈਸੇ ਕੱਢਿਆ ਮੁੰਡੇ ਦਾ ਉਹ।
ਅੱਛਾ।
ਨਾਲੇ ਚਾਰ ਪੰਜ ਬੰਦੇ ਵਿੱਚ ਚਲਾਇਆ ਇੱਧਰ।
ਕਿਹਦੇ ਕੱਢੇ ਪੈਸੇ? ਕਿੱਥੇ ਆ ਬੰਦਾ ਉਹ
ਉਹ ਮੁੰਡੇ ਦਾ, ਵਿਸ਼ਾਲ ਦਾ, ਜਿਹੜਾ ਮਾਰਾ ਕੁੱਟਦਾ ਪਿਆ ਉਹ।
ਜਿਹੜਾ ਕੁੱਟਦਾ ਪਿਆ ਉਹਦੇ ਪੈਸੇ ਕੱਢੇ ਆ। ਠੀਕ ਆ। ਅੱਛਾ ਸਾਹਿਲ ਕੋਲ ਠੀਕ ਚੱਲ ਠੀਕ ਆ। ਠੀਕ ਆ।
ਚਿੱਟਾ ਪੀਣਾ ਸੀ ਦਾ ਪੈਸਾ ਕੱਢ ਰਿਹਾ ਸੀ
ਤੂੰ ਕਹਿੰਦਾ, ਉਹ ਕਹਿੰਦਾ ਚਿੱਟਾ ਪੀਂਦਾ ਸੀ ਤੂੰ?
ਨਹੀਂ ਪੀਂਦਾ ਚਿੱਟਾ।
ਇਹ ਇਹ ਕੀ ਕਰਦਾ ਸੀ, ਕੀ ਕਰ ਰਿਹਾ ਸੀ?
ਚਿੱਟਾ ਪੀਂਦਾ ਮੈਂ ਸੀ ਪੈਸੇ ਕੱਢਦਾ ਪਿਆ ਸੀ
ਕਿਹਦੇ ਪੈਸੇ ਖੋਏ ਇਹਨੇ? ਪੈਸੇ ਖੋਏ ਨੇ ਹੈ ਚਿੱਟਾ ਵੇਚਦਾ ਪਿਆ ਸੀ। ਮਰ ਜਾ, ਬੋਲ ਇੱਧਰ, ਬੋਲ ਬੋਲ ਹੁਣ ਬੋਲ।
ਬੋਲ ਇੱਧਰ ਵਿਸ਼ਾਲ ਓਏ ਬੋਲ ਇੱਧਰ ਓਏ।
ਸਾਡਾ ਛਡਾਉਣਾ ਕੰਮ ਨਹੀਂ ਬਾਊ।